ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਵਿਸ਼ਵ ਦਾ ਇਕਲੌਤਾ ਹਵਾਈ ਅੱਡਾ, ਜਿੱਥੇ ਰਨਵੇ ਦੇ ਨੇੜੇ ਸੁਸ਼ੋਭਿਤ ਗੁਰੂ ਘਰ ਦੇ ਮਹਾਨ ਤਪਸਵੀ ਬਾਬਾ ਜਵੰਤ ਸਿੰਘ ਜੀ ਦੇ ਤਪ ਅਸਥਾਨ ਤੇ ਸੁਸ਼ੋਭਿਤ ਹੈ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾਸਾਂਸੀ ਵਿਖੇ ਬਾਬਾ ਜਵੰਤ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਪਰਿਵਾਰ ਦੇ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਪੁੱਜੀਆਂ। ਇਸ ਮੌਕੇ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਵੱਖ-ਵੱਖ ਪਕਵਾਨ ਦੇ ਲੰਗਰ ਲਗਾਏ ਗਏ ਸਨ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ ਸਨ। ਪਿੰਡ ਬਲ ਚੁਕੰਦਰ ਦੇ ਪਿੰਡ ਨਿਵਾਸੀਆਂ ਅਤੇ ਪਿੰਡ ਦੇ ਸਰਪੰਚ ਦੇ ਸਹਿਯੋਗ ਨਾਲ ਬੂਟਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਵਾਤਾਵਰਣ ਸੰਭਾਲਣ ਲਈ ਬੂਟੇ ਵੀ ਲਗਾਏ ਗਏ ਅਤੇ ਜਿਹੜੀਆਂ ਸੰਗਤਾਂ ਮੱਥਾ ਟੇਕਣ ਆਈਆਂ ਸਨ, ਉਹਨਾਂ ਨੂੰ ਬੂਟੇ ਵੀ ਵੰਡੇ ਅਤੇ ਇੱਕੋ ਹੀ ਸੰਦੇਸ਼ ਦਿੱਤਾ ਗਿਆ ਕਿ ਵਾਤਾਵਰਣ ਸੰਭਾਲਣ ਲਈ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਅਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਬਾਬਾ ਜਵੰਤ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸਮਾਗਮ ਵਿੱਚ ਹੋਏ ਸਮਾਗਮ 'ਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੱਥਾ ਟੇਕਿਆ।
ਬਾਬਾ ਜੀ ਨੇ ਇੱਥੇ ਜਪ ਤਪ ਕੀਤਾ। ਜਨਮ ਸਥਾਨ ਉਹਨਾਂ ਦਾ ਪਿੰਡ ਭੰਗਵਾਂ। 5 ਸਾਵਣ ਸੰਨ 1880 ਚ ਤੇ ਜੰਡਿਆਲਾ ਗੁਰੂ ਕੇ ਵਿੱਚ ਬਾਬਾ ਜੀ ਨੇ ਜਨਮ ਲਿਆ। ਉਸ ਤੋਂ ਬਾਅਦ ਜਵਾਨ ਹੋਏ, ਪੰਜਾਬ ਪੁਲਿਸ 'ਚ ਉਹਨਾਂ ਨੇ ਨੌਕਰੀ ਵੀ ਕੀਤੀ ਹੈ। ਨੌਕਰੀ ਕਰਦੇ ਕਰਦੇ ਫਿਰ ਉਹ ਸਾਰਾਗੜ੍ਹੀ ਗੁਰਦੁਆਰੇ ਵੀ ਗਏ ਤੇ ਬਾਬਾ ਨੰਦ ਸਿੰਘ ਜੀ ਦਾ, ਬਾਬਾ ਜਵੰਤ ਸਿੰਘ ਦਾ ਮੇਲ ਹੋਇਆ। ਇਕੱਠਿਆਂ ਨੇ 8 ਦਿਨ ਭਗਤੀ ਕਰਕੇ ਪ੍ਰਤੱਖ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ। 8 ਦਿਨ ਦਾ ਪ੍ਰਸ਼ਾਦਾ ਛਕਾਇਆ ਉਹਨਾਂ ਨੂੰ ਤੇ ਬਾਬਾ ਜੀ ਨੇ ਕਿਹਾ ਕਿ ਤੁਹਾਡੀ ਮੰਗ ਕੀ ਹੈ? ਬਾਬਾ ਜੀ ਕਹੇ ਸਾਡੀ ਮੰਗ ਇਹ ਹੈ ਕਿ ਸਾਹਮਣੇ ਬਹਿ ਕੇ ਕੀਰਤਨ ਸੁਣੋ। ਅਸੀਂ ਕੀਰਤਨ ਕਰਦੇ ਰਹੀਏ। ਉਹ ਬਾਬਾ ਜੀ 1922 18 ਹਾੜ 2 ਜੁਲਾਈ ਨੂੰ ਗੁਰਪੁਰੀ ਸਿਧਾਰ ਗਏ ਤੇ ਗੁਰਦੁਆਰੇ ਦਾ ਨਾਮ ਬਾਬਾ ਜੀ ਦੇ ਲੜਕੇ ਸੰਤ ਸਿੰਘ ਦੇ ਨਾਂ ਤੇ ਰੱਖਿਆ ਗਿਆ।
ਤੇ ਅੱਜ ਬਹੁਤ ਹੀ ਪਾਵਨ ਦਿਹਾੜਾ ਜੀ, ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਮੇਲਾ, ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਵਾ, ਜਿਸ ਸੰਬੰਧ ਵਿੱਚ ਜਿੱਥੇ ਵੱਖ-ਵੱਖ ਸੰਸਥਾਵਾਂ ਨੇ ਲੰਗਰ ਲਾਏ ਆ ਜਾਂ ਕਿਸੇ ਨੇ ਕੋਈ ਪੀਜ਼ਾ ਦਾ ਲੰਗਰ ਲਾਇਆ, ਕਿਸੇ ਨੇ ਕੋਈ ਲਾਇਆ, ਤੇ ਉਸੇ ਹੀ ਲੜੀ ਦੇ ਤਹਿਤ ਆਪਾਂ ਬੂਟਿਆਂ ਦਾ ਲੰਗਰ ਲਾਇਆ ਤੇ ਬੂਟੇ ਆਪਾਂ ਖੁਦ ਵੀ ਲਗਾ ਰਹੇ ਆ। 2000 ਬੂਟਾ ਮੰਗਵਾਇਆ ਵਾ, ਜਿੰਨੇ ਲੱਗੇ ਠੀਕ ਆ, ਬਾਕੀ ਜਿਹੜੇ ਹੋਣਗੇ ਉਹ ਲੋਕਾਂ ਨੂੰ ਆਪਾਂ ਵੰਡ ਦਾਂਗੇ ਕਿ ਆਪਣੇ ਆਪਣੇ ਘਰ ਦੇ ਵਿੱਚ ਜਾ ਕੇ ਉਹ ਇੱਕ ਰੁੱਖ ਜ਼ਰੂਰ ਲਾਉਣ, ਕਿਉਂਕਿ ਆਉਣ ਵਾਲੇ ਸਮੇਂ ਦੀ ਇਹ ਬਹੁਤ ਵੱਡੀ ਮੰਗ ਹੈ। ਇਸ ਵਕਤ ਪੋਲਿਊਸ਼ਨ ਬਹੁਤ ਹੋ ਚੁੱਕਾ, ਆਮ ਹੀ ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਜਾ ਕੇ ਵੇਖ ਲਓ ਸਿਆਲ ਦੇ ਵਿੱਚ ਕੀ ਹਾਲਾਤ ਹੁੰਦੇ ਨੇ। ਜੇ ਆਪਾਂ ਰੁੱਖ ਲਾਵਾਂਗੇ ਤਾਂ ਸਾਡਾ ਈਕੋਸਿਸਟਮ ਚੱਲਦਾ ਰਹੂਗਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਭਿਆਨਕ ਆਪਾਂ ਨੂੰ ਰੂਪ ਵੇਖਣੇ ਪੈਣਗੇ।